ਸੋ ਸਾਧ ਸੰਗਤ, ਅੱਜ ਬੜਾ ਸੁਭਾਗਾ ਦਿਹਾੜਾ ਹੈ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਅੱਜ ਦੇ ਦਿਨ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹਿਲੀ ਵਾਰ ਬਾਣੀ ਕਾ ਬੋਹਿਥ, ਪੋਥੀ ਪਰਮੇਸ਼ਰ ਕਾ ਥਾਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਪ੍ਰਕਾਸ਼ਮਾਨ ਕੀਤੇ। ਸੋ ਅੱਜ ਪ੍ਰਕਾਸ਼ ਹੋਇਆ, ਬੇਅੰਤ ਖੁਸ਼ੀ ਦਾ ਦਿਹਾੜਾ ਸੀ। ਸਿੱਖੀ ਦਾ ਇੱਕ ਕੇਂਦਰ ਸਥਾਪਿਤ ਹੋਇਆ, ਗੁਰਮਤਿ ਦਾ, ਸਿੱਖੀ ਦਾ, ਪੰਥ ਦਾ ਇੱਕ ਆਪਣਾ ਗ੍ਰੰਥ ਸਥਾਪਿਤ ਹੋਇਆ, ਆਪਣੀ ਇੱਕ ਹੋਂਦ, ਆਪਣੀ ਇੱਕ ਹਸਤੀ, ਆਪਣੀ ਇੱਕ ਵਿਚਾਰਧਾਰਾ ਪੰਥ ਦੀ। ਰੱਬੀ ਬਾਣੀ ਦੇ, ਇਲਾਹੀ ਬਾਣੀ ਦੇ ਲੜ ਲਾਇਆ ਤੇ ਤਾਬਿਆ ਵਿੱਚ ਬਾਬਾ ਬੁੱਢਾ ਜੀ ਨੂੰ ਸਾਰੀ ਸੇਵਾ ਸੌਂਪ ਕੇ ਬੜੇ ਪਿਆਰੇ ਬਚਨ ਜੋ ਸਾਡਾ ਇਤਿਹਾਸ ਕਹਿੰਦਾ। ਅੱਜ ਪਹਿਲੇ ਦਿਨ ਇਹ ਬਚਨ ਸਾਹਿਬ ਨੇ ਕਿਹਾ ਸੀ, ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼, ਸੁਣੈ ਸਭ ਪੰਥ। ਆਵਾਜ਼ਾਂ ਲੈਣਾ, ਵਾਕ ਲੈਣਾ, ਹੁਕਮਨਾਮਾ ਲੈਣਾ, ਇੱਕੋ ਹੀ ਅਰਥ ਹੈ। ਹੁਣ ਅੱਜ ਤੋਂ ਬਾਅਦ ਪੰਥ ਕਿਹਦਾ ਆਵਾਜ਼ਾਂ ਸੁਣੇਗਾ, ਕਿਹਦਾ ਵਾਕ ਸੁਣੇਗਾ? ਗ੍ਰੰਥ ਦਾ। ਤੇ ਬਾਬਾ ਬੁੱਢਾ ਜੀ ਨੇ ਜਦੋਂ ਇਹ ਵਾਕ ਲਿਆ, ਆਵਾਜ਼ਾਂ ਲਿਆ, ਗੁਰੂ ਕਾ ਹੁਕਮ ਲਿਆ, ਤੇ ਪਹਿਲਾ ਇਹ ਪਵਿੱਤਰ ਹੁਕਮ ਆਇਆ ਸੀ, ਸੰਤਾਂ ਕੇ ਕਾਰਜ ਆਪ ਖਲੋਆ ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਮਹਾਰਾਜ ਆਪ ਤਾਬਿਆ ਵਿੱਚ ਨਹੀਂ ਬੈਠੇ, ਆਪ ਸਿੰਘਾਸਨ ਤੇ ਨਹੀਂ ਬੈਠੇ। ਔਰ ਇਹ ਵੀ ਕਮਾਲ ਦਾ ਇਤਿਹਾਸਕ ਸੱਚ ਹੈ ਵੀ ਜਿਸ ਆਸਨ ਤੇ ਰਾਤ ਨੂੰ ਵੀ ਵਿਸ਼ਰਾਮ ਕਰਦੇ ਸੀ, ਆਪ ਉਸ ਆਸਨ ਤੇ ਵਿਸ਼ਰਾਮ ਵੀ ਨਹੀਂ ਕੀਤਾ। ਹਾਜ਼ਰ ਨਾਜ਼ਰ ਪ੍ਰਤੱਖ ਪੋਥੀ ਪਰਮੇਸ਼ਰ ਕਾ ਥਾਨ ਕਹਿ ਕੇ ਇਹ ਬਾਣੀ ਦਾ ਅਦਬ, ਬਾਣੀ ਦਾ ਸਤਿਕਾਰ ਸਿੰਘਾਸਨ ਤੇ ਬਿਰਾਜਮਾਨ ਕਰਕੇ ਕੀਤਾ, ਆਪ ਧਰਤੀ ਤੇ ਆਸਨ ਲਾਇਆ।